ਦਿਨੋ ਦਿਨ ਬਿਮਾਰੀਆਂ ਬਹੁਤ ਜ਼ਿਆਦਾ ਵੱਧਦੀਆਂ ਜਾ ਰਹੀਆਂ ਨੇ, ਖਾਸ ਕਰਕੇ ਜਿਸ ਦੇ ਉੱਪਰ ਸਾਡਾ ਸਾਰਾ ਸਰੀਰ ਟਿਕਿਆ ਹੁੰਦਾ, ਰੀੜ੍ਹ ਦੀ ਹੱਡੀ, ਜਿਹਨੂੰ ਅਸੀਂ ਸਪਾਈਨ ਕਹਿ ਦਿੰਦੇ ਹਾਂ, ਮੈਡੀਕਲ ਭਾਸ਼ਾ ਦੇ ਵਿੱਚ ਸਪਾਈਨ ਬੋਲਿਆ ਜਾਂਦਾ। ਔਰ ਸਪਾਈਨ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਸਪਾਈਨ ਦੀਆਂ ਬਹੁਤ ਜ਼ਿਆਦਾ ਇੰਜਰੀਜ਼ ਹੋ ਜਾਂਦੀਆਂ ਨੇ। ਸਪਾਈਨ ਸਾਰੀ ਕਿੱਥੋਂ ਲੈ ਕੇ ਕਿੱਥੋਂ ਤੱਕ ਹੁੰਦੀ ਹੈ ਔਰ ਕਿਸ ਤਰ੍ਹਾਂ ਉਹਨੂੰ ਆਪਾਂ ਸੇਫ ਰੱਖ ਸਕਦੇ ਹਾਂ, ਔਰ ਅੱਜ ਕੱਲ੍ਹ ਤਾਂ ਹੋਰ ਵੀ ਜ਼ਿਆਦਾ ਤਕਨੀਕ ਬਹੁਤ ਵੱਧ ਗਈ ਹੈ। ਤੇ ਇਹਦੇ ਨਾਲ ਨਾਲ ਆਪਾਂ ਗੱਲਬਾਤ ਕਰਾਂਗੇ ਕੁਝ ਬ੍ਰੇਨ ਦੀਆਂ, ਨਿਊਰੋਜ਼ ਦੀਆਂ ਪ੍ਰੋਬਲਮਸ ਬਾਰੇ। ਮੇਰੇ ਨਾਲ ਡਾਕਟਰ ਮਨਵਚਨ ਸਿੰਘ ਬੇਦੀ ਜੀ ਜੁੜੇ ਹੋਏ ਨੇ ਪਟੇਲ ਹਸਪੀਟਲ ਜਲੰਧਰ ਤੋਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਆਲ is well.
ਅਸੀਂ ਨਾ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਵੇਖਦੇ ਹੁੰਨੇ ਆ, ਰੀੜ੍ਹ ਦੀ ਹੱਡੀ ਦੇ ਕੋਈ ਕਹਿੰਦਾ ਗੈਪ ਪੈ ਗਿਆ ਜੀ, ਕੋਈ ਕਹਿੰਦਾ ਆਹ ਹੋ ਗਿਆ, ਕਦੇ ਉਹ ਹੋ ਗਿਆ, ਮੈਂ ਤਾਂ ਥੋੜਾ ਜਿਹਾ ਭਾਰ ਚੁੱਕਿਆ ਸੀ, ਬਸ ਉਸ ਤੋਂ ਬਾਅਦ ਮੈਂ ਤਾਂ ਬੈਠ ਹੀ ਗਿਆ ਮੰਜੇ ਤੇ। ਇਹ ਗੱਲਾਂ ਅਸੀਂ ਰੋਜ਼ ਸੁਣਦੇ ਆ। ਰੀੜ੍ਹ ਦੀ ਹੱਡੀ ਬਹੁਤ ਸਾਡੇ ਲਈ ਇੰਪੋਰਟੈਂਟ ਹੈ, ਕਿਉਂਕਿ ਸਾਰੀ ਬਾਡੀ ਇਸੇ ਤੇ ਖੜੀ ਹੁੰਦੀ ਆ। ਇਹ ਕੰਮ ਛੱਡ ਜੇ ਤਾਂ ਉਸ ਤੋਂ ਬਾਅਦ ਬੰਦਾ ਡੈੱਡ ਬਾਡੀ ਹੈ ਇੱਕ ਤਰ੍ਹਾਂ ਦਾ। ਰੀੜ੍ਹ ਦੀ ਹੱਡੀ ਬਾਰੇ, ਸਪਾਈਨ ਬਾਰੇ ਅੱਜ ਅਸੀਂ ਗੱਲਾਂ ਕਰਾਂਗੇ। ਮੇਨ ਜਿਹੜੀਆਂ ਪ੍ਰੋਬਲਮਸ ਨੇ ਸਪਾਈਨ ਦੀਆਂ, ਕੀ ਕੀ ਚੱਲ ਰਹੀਆਂ ਨੇ?
ਦੇਖੋ ਜੀ, ਸਪਾਈਨ ਸ਼ਬਦ ਅਸੀਂ ਯੂਜ਼ ਕਰਦੇ ਹਾਂ ਰੀੜ੍ਹ ਦੀ ਹੱਡੀ ਲਈ। ਸਪਾਈਨ ਸ਼ੁਰੂ ਹੋ ਜਾਂਦੀ ਹੈ ਜਸਟ ਸਕਲ ਤੋਂ ਥੱਲੇ ਜਿਹੜਾ ਪਹਿਲਾ ਮਣਕਾ ਹੈ, ਉਸ ਤੋਂ ਲੈ ਕੇ ਆਖਰੀ ਟੇਲ ਬੋਨ ਤੱਕ, ਇਹ ਸਾਰਾ ਸਾਡਾ ਸਪਾਈਨਲ ਸਟਰਕਚਰ ਹੈ।
ਯਾਨੀ ਕਿ ਇੱਥੋਂ ਲੈ ਕੇ?
ਇੱਥੋਂ ਲੈ ਕੇ ਤੇ ਲਾਸਟ ਟੇਲ ਬੋਨ ਤੱਕ। ਸੋ ਸਰਵਾਈਕਲ ਜਿਹਨੂੰ ਅਸੀਂ ਕਹਿੰਦੇ ਆ, ਆਫਟਰ ਆਲ ਉਹ ਕੀ ਚੀਜ਼ ਹੈ? ਉਹ ਸਰਵਾਈਕਲ ਸਪਾਈਨ ਹੈ। ਸਰਵਾਈਕਲ ਦੇ ਮਣਕੇ ਜਿਹੜੇ ਸੱਤ ਪਹਿਲੇ ਮਣਕੇ ਨੇ, ਪਹਿਲਾ, ਦੂਸਰਾ ਤੇ ਸੱਤਵੇਂ ਤੱਕ, ਇਹ ਹੈ ਸਰਵਾਈਕਲ ਸਪਾਈਨ, ਜਿਹਦੇ ਤੇ ਸਾਡੇ ਸਿਰ ਦਾ ਭਾਰ, ਸਾਡੀ ਗਰਦਨ ਜਿਹਨੂੰ ਅਸੀਂ ਕਹਿੰਦੇ ਆ। ਉਸ ਤੋਂ ਬਾਅਦ ਆ ਜਾਂਦੀ ਹੈ ਥੋਰੈਸਿਕ ਸਪਾਈਨ, ਜਿਹਦੇ ਵਿੱਚ ਸਾਡੇ ਜਿਹੜੇ ਆਪਣੇ ਪਸਲੀਆਂ ਨੂੰ ਜਿਹਦੇ ਨਾਲ ਜੁੜੀਆਂ ਹੁੰਦੀਆਂ, ਤਾਂ ਕਿ ਉਹਨੂੰ ਕਹਿੰਦੇ ਥੋਰੈਕਸ, ਚੈਸਟ ਨੂੰ, ਤੇ ਥੋਰੈਸਿਕ ਸਪਾਈਨ। ਤੇ ਥੱਲੜੇ ਜਿਹੜੇ ਪੰਜ ਮਣਕੇ ਨੇ, ਲੰਬਰ ਸਪਾਈਨ। ਤੇ ਆਖਰੀ ਜੋ ਟੇਲ ਬੋਨ ਹੈ, ਉਹਨੂੰ ਕਹਿੰਦੇ ਆ ਸੈਕਰਮ। ਸੋ ਇਹ ਮਿਲ ਕੇ ਸੈਕਰਮ ਇੱਕ, ਪੰਜ ਲੰਬਰ, 12 ਥੋਰੈਸਿਕ ਜਿਹੜੇ ਕਿ ਛਾਤੀ ਦੇ ਮਣਕੇ, ਤੇ 7 ਸਰਵਾਈਕਲ, ਇਹ ਸਾਰੇ ਮਿਲ ਕੇ ਰੀੜ੍ਹ ਦੀ ਹੱਡੀ, ਸਪਾਈਨਲ ਕਾਲਮ ਇਹਨੂੰ ਅਸੀਂ ਕਹਿੰਦੇ ਆ।
ਰੀੜ੍ਹ ਦੀ ਹੱਡੀ ਬਣਦੇ ਆ।
ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਪੋਸੀਬਲ ਨੇ। ਮੋਸਟ ਕਾਮਨਲੀ ਜਿਹਨੂੰ ਅਸੀਂ ਕਹਿੰਦੇ ਆ ਗੈਪ ਪੈ ਗਿਆ, ਜਾਂ ਕੋਈ ਕਹਿੰਦਾ ਜੀ ਰੀਹ ਦਾ ਦਰਦ ਸ਼ੁਰੂ ਹੋ ਗਿਆ, ਤੁਰਦੇ ਆ ਜਰਾ ਜਿਹਾ ਪੈਰ ਜ਼ਮੀਨ ਤੇ ਰੱਖਿਆ, ਲੱਤ 'ਚ ਦਰਦ ਜਾਂਦਾ ਹੈ, ਜਾਂ ਕਈਆਂ ਨੂੰ ਕ੍ਰੋਨਿਕਲੀ ਜਸਟ ਲੌਂਗ ਟਰਮ ਤੋਂ ਬੈਕ ਪੇਨ ਰਹਿੰਦਾ ਹੈ। ਜ਼ਿਆਦਾਤਰ ਪ੍ਰੋਬਲਮਸ ਜੋ ਸਭ ਤੋਂ ਕਾਮਨ ਸਪਾਈਨ ਦੀਆਂ ਨੇ, ਉਹ ਲਾਈਫ ਸਟਾਈਲ ਦੀ ਪ੍ਰੋਬਲਮ ਹੈ, ਜਿਵੇਂ ਕਿ ਲੈਕ ਆਫ ਐਕਸਰਸਾਈਜ਼ ਜਾਂ ਫਿਟਨੈਸ ਦੀ ਕਮੀ ਹੋਣਾ, ਮਸਲਸ ਦੀ ਵੀਕਨੈਸ ਹੋਣਾ ਜਾਂ ਭਾਰ ਜ਼ਿਆਦਾ ਹੋਣਾ। ਈਵਨ ਪੇਟ ਵਧਣਾ ਵੀ ਇੱਕ ਕਾਰਨ ਹੈ ਕਿ ਸਪਾਈਨ ਤੇ ਜਿਹੜਾ weight ਦਾ ਇੰਬੈਲੈਂਸ ਹੋ ਜਾਂਦਾ, ਉਹਦੇ ਨਾਲ ਹੌਲੀ ਹੌਲੀ ਸਪਾਈਨ ਦੇ ਵਿੱਚ ਡੀਜਨਰੇਸ਼ਨ ਹੋਣੀ ਸ਼ੁਰੂ ਹੋ ਜਾਂਦੀ, ਜਿਵੇਂ ਕਿ ਇਹਨੂੰ ਕਹਿੰਦੇ ਖਰਾਬ ਹੋਣੀ ਸ਼ੁਰੂ ਹੋ ਜਾਂਦੀ। ਇੱਕ ਮਸ਼ੀਨ ਜਿਵੇਂ ਜ਼ਿਆਦਾ ਚੱਲ ਕੇ ਖਰਾਬ ਹੋ ਜਾਂਦੀ ਹੈ, ਉਸੇ ਤਰ੍ਹਾਂ ਜੇ ਫਿਟਨੈਸ ਘੱਟ ਹੋਏਗੀ, ਸਪਾਈਨ ਡੀਜਨਰੇਟ ਹੋਏਗੀ। ਸੋ ਉਹਦੇ ਕਰਕੇ ਜੋ ਸਪਾਈਨ ਹਰ ਦੋ ਮਣਕਿਆਂ ਦੇ ਵਿੱਚ ਇੱਕ ਡਿਸਕ ਹੈ। ਡਿਸਕ ਦਾ ਮਤਲਬ ਜਿਵੇਂ ਇੱਕ ਗੱਡੀ ਦਾ ਸ਼ੌਕਰ ਹੁੰਦਾ ਜਿਹੜਾ ਕਿ ਉਹਦੇ ਵਿੱਚ ਜਰਕ ਨੂੰ ਪ੍ਰੀਵੈਂਟ ਕਰਦਾ, ਇਸੇ ਤਰ੍ਹਾਂ ਨੇਚਰ ਨੇ ਸਾਨੂੰ ਡਿਸਕ ਦਿੱਤੀ ਹੈ ਦੋ ਮਣਕਿਆਂ ਨੂੰ ਆਪਸ 'ਚ ਬੈਲੈਂਸ ਕਰਨ ਲਈ।
ਬੈਲੈਂਸ
ਉਹ ਡੈਮੇਜ ਹੋ ਜਾਂਦੀ ਹੈ ਸਮੇਂ ਨਾਲ। ਉਹ ਜਦ ਹਰਨੀਏਟ ਹੋ ਜਾਂਦੀ ਹੈ ਜਾਂ ਉਹ ਆਪਣੀ ਥਾਂ ਛੱਡ ਕੇ ਥੋੜੀ ਉਹਦਾ ਫਿਸ ਜਾਂਦੀ ਹੈ ਜਾਂ ਲੀਕ ਕਰ ਜਾਂਦੀ ਹੈ, ਤਾਂ ਉਹਦੇ ਜਸਟ ਪਿੱਛੇ ਸਾਡੀ ਨਰਵਜ਼ ਨੇ ਜੋ ਕਿ ਬ੍ਰੇਨ ਤੋਂ ਸ਼ੁਰੂ ਹੋ ਕੇ ਕੱਲੇ ਕੱਲੇ ਅੰਗ ਨੂੰ ਸਪਲਾਈ ਕਰ ਰਹੀਆਂ। ਆਫਟਰ ਆਲ ਦਿਮਾਗ ਤੋਂ ਜੇ ਨਾੜਾਂ ਨਿਕਲ ਕੇ ਜਾ ਰਹੀਆਂ ਨੇ ਤੇ ਉਹ ਸਪਾਈਨ ਦੇ ਵਿੱਚੋਂ ਲੰਘ ਕੇ ਕੱਲੇ ਕੱਲੇ ਅੰਗ ਨੂੰ, ਹਰੇਕ ਫਿੰਗਰ ਤੋਂ ਲੈ ਕੇ ਪੇਟ, ਲੈਟਰੀਨ, ਪਿਸ਼ਾਬ, ਪੈਰ, ਉਂਗਲਾਂ, ਹਰ ਚੀਜ਼ ਨੂੰ ਤਾਰਾਂ ਸਪਾਈਨ ਚੋਂ ਲੰਘ ਕੇ ਹੀ ਸਪਲਾਈ ਕਰ ਰਹੀਆਂ ਨੇ। ਜਦ ਉਹ ਤਾਰਾਂ ਪ੍ਰੈਸ ਹੋ ਜਾਂਦੀਆਂ ਨੇ ਤੇ ਸਿੰਪਟਮ ਬਣਦੇ ਨੇ, ਜਿਵੇਂ ਕਿ ਲੱਤ 'ਚ ਦਰਦ ਜਾਣਾ ਜਾਂ ਮਣਕਿਆਂ 'ਚ ਵੀਕਨੈਸ ਹੋ ਗਈ ਤਾਂ ਕਮਰ ਦਰਦ ਰਹਿਣਾ। ਸੋ ਇਹ ਕਾਮਨ ਪ੍ਰੋਬਲਮਸ ਨੇ। ਇਹਦੇ ਇਲਾਵਾ ਸਪਾਈਨ 'ਚ ਟਿਊਮਰਸ ਬਣ ਸਕਦੇ ਨੇ, ਫ੍ਰੈਕਚਰ ਜਾਂ ਗਿਰਨ ਨਾਲ, ਗੱਡੀ 'ਚ ਐਕਸੀਡੈਂਟ ਹੋਣ ਨਾਲ ਜਾਂ ਓਲਡ ਏਜ ਵਿੱਚ ਹੱਡੀਆਂ ਦੀ ਕਮਜ਼ੋਰੀ ਹੋਣ ਨਾਲ ਆਪ ਹੀ ਸਪਾਈਨ ਕਈ ਵਾਰ ਫ੍ਰੈਕਚਰ ਵੀ ਹੋ ਜਾਂਦੇ ਆ।
ਟਿਊਮਰ ਵੀ ਬਣ ਰਿਹਾ ਅੱਜ ਕੱਲ੍ਹ, ਜਦੋਂ ਤੁਸੀਂ ਨਾਮ ਲਿਆ?
ਜੀ, ਜਿਸ ਤਰ੍ਹਾਂ ਜੀ ਸਪਾਈਨ ਵਿੱਚ ਵੀ ਟਿਊਮਰ ਹੋ ਸਕਦੇ ਹਨ, ਜਿਵੇਂ ਕਿ ਇੱਕ ਤਾਂ ਪ੍ਰਾਇਮਰੀ ਹੋ ਗਏ ਜਿਹੜੇ ਕਿ ਸਪਾਈਨ 'ਚ ਆਪਣੇ ਕੈਂਸਰ ਜੋ ਸਪਾਈਨ 'ਚ ਇਨਵੋਲਵਡ ਨੇ, ਜਾਂ ਕਈ ਵਾਰ ਈਵਨ ਬਿਨਾਈਨ ਟਿਊਮਰ ਜੋ ਨਾਨ ਕੈਂਸਰਸ ਨੇ, ਪਰ ਕਿਉਂਕਿ ਉੱਥੇ ਥਾਂ ਘੱਟ ਹੈ, ਛੋਟਾ ਜਿਹਾ ਕੋਈ ਛੋਟੀ ਜਿਹੀ ਗੱਠ ਵੀ ਨਾੜਾਂ ਨੂੰ ਦਬਾ ਦਿੰਦੀ ਹੈ। ਇੱਕ ਤਾਂ ਬਿਨਾਈਨ ਵੀ ਹੋ ਸਕਦੇ ਨੇ, ਕੁਝ ਹੋਰ ਅੰਗਾਂ ਦੇ ਕੈਂਸਰ ਵੀ ਸਪਾਈਨ 'ਚ ਫੈਲ ਸਕਦੇ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਮੈਟਾਸਟੈਟਿਕ ਸਪਾਈਨਲ ਟਿਊਮਰਸ।
ਜੀ। ਇੱਕ ਜਦੋਂ ਸਪਾਈਨ ਦੀ ਗੱਲ ਚੱਲਦੀ ਹੈ, ਮੰਨ ਲਓ ਕਿਸੇ ਪੇਸ਼ੈਂਟ ਦੇ ਕੋਈ ਇਸ ਤਰ੍ਹਾਂ ਦੀ ਸਪਾਈਨ ਦੀ ਕੋਈ ਪ੍ਰੋਬਲਮ ਆ ਗਈ, ਮੇਜਰ ਇੰਜਰੀ ਆ, ਡਾਕਟਰ ਰਿਕਮੈਂਡ ਕਰਦਾ ਕਿ ਤੁਹਾਨੂੰ ਜਿਹੜਾ ਹੈਗਾ ਆਪਰੇਟ ਕਰਵਾਉਣਾ ਪਏਗਾ, Surgery ਕਰਾਉਣੀ ਪਏਗੀ, ਤਾਂ ਬੰਦਾ ਡਰ ਜਾਂਦਾ ਵੀ, ਕਿਉਂਕਿ ਅੱਜ ਕੱਲ ਬਹੁਤ ਸਾਰੀਆਂ ਜਿਹੜੀਆਂ ਧਾਰਨਾਵਾਂ ਇਹ ਬਣੀਆਂ ਹੋਈਆਂ ਨੇ ਕਿ ਜੇਕਰ ਆਪਰੇਟ ਕਰਵਾ ਲਿਆ, Surgery ਹੋ ਗਈ, ਤਾਂ ਫਿਰ ਉਸ ਤੋਂ ਬਾਅਦ ਬੰਦਾ ਉੱਠ ਨਹੀਂ ਸਕਦਾ, ਫਿਰ ਤਾਂ ਕੋਈ ਇਲਾਜ ਹੀ ਹੈ ਨਹੀਂ, ਬੰਦੇ ਨੇ ਲਾਈਫ ਟਾਈਮ ਲਈ ਬੈੱਡ ਤੇ ਹੀ ਪੈ ਜਾਣਾਗਾ। ਇਹ ਧਾਰਨਾ ਕਿੰਨੀ ਕੁ ਸਹੀ ਆ ਕਿ Surgery ਨਾਲ ਬੰਦਾ ਠੀਕ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ ਹੈ। ਐਕਚੁਅਲੀ ਇਹ ਡਿਪੈਂਡ ਕਰਦਾ ਹੈ ਕਿ ਸੱਟ ਕਿਤਨੀ ਗਹਿਰੀ ਹੈ। ਜੋ ਇੱਕ ਕਲਾਸੀਕਲ ਧਾਰਨਾ ਹੈ ਕਿ ਵੀ ਸਪਾਈਨ Surgery ਤੋਂ ਬਾਅਦ ਮਰੀਜ਼ ਉੱਠਿਆ ਨਹੀਂ, ਮੋਸਟ ਆਫ the Times ਉਹ Surgery ਤੋਂ ਪਹਿਲਾਂ ਉਹਦੀ ਨਰਵ ਇੰਜਰੀ ਹੋਈ ਸੀ ਤਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਕੁਝ ਉਹਦੇ ਚੋਂ ਨਹੀਂ ਵੀ ਤੁਰ ਪਾਉਂਦੇ, ਐਸੀ ਗੱਲ ਨਹੀਂ ਹੈ, but majority of the times spine surgery successful ਹੁੰਦੀ ਹੈ। ਜੇ ਅਸੀਂ ਕਿਸੇ ਦੀ ਬੈਕ ਪੇਨ ਲਈ ਜਾਂ ਰੀਹ ਦੇ ਦਰਦ ਲਈ ਆਪਰੇਟ ਕਰਦੇ ਹਾਂ ਤੇ ਮੇਰੇ ਹਿਸਾਬ ਨਾਲ 99.9% ਪੇਸ਼ੈਂਟਸ ਵਾਪਸ ਆਪਣੀ ਲਾਈਫ ਜੁਆਇਨ ਕਰਦੇ ਨੇ। ਕੋਈ ਬਹੁਤ 19 21 ਜਾਂ 100, maybe 1 out of 200 patient ਨੂੰ ਕੋਈ ਵੀਕਨੈਸ ਆ ਸਕਦੀ ਹੈ, ਬਟ ਉਹ ਵੀ ਬੈੱਡ ਰਿਡਨ ਹੋਣ ਦਾ ਸਵਾਲ ਨਹੀਂ ਹੁੰਦਾ।
ਮਤਲਬ ਕਹਿਣ ਤੋਂ ਭਾਵ ਕਿ ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਇਹ ਧਾਰਨਾ ਸਾਨੂੰ ਡਿਨਾਈ ਕਰਨੀ ਚਾਹੀਦੀ ਹੈ।
ਜੀ ਬਿਲਕੁਲ, ਕਿਉਂਕਿ ਇਸ ਤਰ੍ਹਾਂ ਦਾ ਮਾਈਂਡਸੈਟ ਰੱਖਣ ਨਾਲ ਬਹੁਤ ਸਾਰੇ ਪੇਸ਼ੈਂਟ ਜੋ ਇੱਕ ਨਾਰਮਲ ਲਾਈਫ ਸਟਾਈਲ ਜਾਂ ਆਪਣੀ ਜੌਬ ਤੇ ਵਾਪਸ ਜਾ ਸਕਦੇ ਨੇ, ਉਹ ਉਸ ਚੀਜ਼ ਤੋਂ ਰਹਿ ਜਾਂਦੇ ਨੇ, ਵੰਚਿਤ ਰਹਿ ਜਾਂਦੇ ਨੇ, ਕਿਉਂਕਿ ਉਹ ਇਲਾਜ ਹੀ ਨਹੀਂ ਲੈ ਪਾਉਂਦੇ। ਉਹ ਇਸ ਤੋਂ ਡਰੇ ਰਹਿੰਦੇ ਆ ਕਿ spine surgery means bed ridden. Not like that. Many times ਮੈਂ ਆਪਰੇਸ਼ਨ ਤੋਂ ਵਿਦਇਨ 6 ਤੋਂ 8 ਘੰਟੇ ਚ ਸਿੰਪਲ ਡਿਸਕ Surgery ਜਾਂ ਕੋਈ ਹਰਨੀਏਸ਼ਨ ਜਾਂ ਕੋਈ ਐਂਡੋਸਕੋਪਿਕ ਸਪਾਈਨ Surgery ਕਰਕੇ 6-8 ਘੰਟਿਆਂ 'ਚ ਮਰੀਜ਼ ਨੂੰ ਮੈਂ ਤੁਰਵਾ ਦਿੰਦਾ।
ਤੁਹਾਡਾ ਤਾਂ ਤੁਸੀਂ ਤਾਂ Surgery ਕਰਦੇ ਰਹਿੰਦੇ ਹੋ, ਕੋਈ ਇਸ ਤਰ੍ਹਾਂ ਦਾ ਕੋਈ ਐਕਸਪੀਰੀਅੰਸ ਜਿਹੜਾ ਵਾਕਈ ਤੁਸੀਂ ਡਿਫਰੈਂਟ ਦੇਖਿਆ ਹੋਵੇ ਵੀ ਹਾਂ, ਹੁਣ ਤੱਕ ਤੁਸੀਂ ਸਰਜਰੀਆਂ ਬਹੁਤ ਕੀਤੀਆਂ ਹੋਣੀਆਂ?
ਜੀ, ਰੀਸੈਂਟਲੀ ਅਸੀਂ ਕੁਝ 2 ਹਫ਼ਤੇ ਪਹਿਲਾਂ ਸਾਡਾ ਇੱਕ ਪੇਪਰ ਵੀ ਪਬਲਿਸ਼ ਹੋਇਆ ਅਮਰੀਕਨ ਜਰਨਲ 'ਚ। ਅਸੀਂ ਇੱਕ 2 ਸੈਂਟੀਮੀਟਰ ਦਾ ਟਿਊਮਰ, ਜਿਹਦੇ ਕਾਰਨ ਮਰੀਜ਼ ਨੂੰ ਚੱਲਣ ਫਿਰਨ 'ਚ ਮੁਸ਼ਕਲ ਸੀਗੀ, ਤਾਂ ਅਸੀਂ ਉਹਨੂੰ ਦੂਰਬੀਨ ਰਾਹੀਂ ਇੱਕ 1.2 ਸੈਂਟੀਮੀਟਰ ਦੇ ਕੱਟ ਰਾਹੀਂ ਅਸੀਂ ਉਹਨੂੰ ਰਿਮੂਵ ਕੀਤਾ। ਅੰਦਰੋਂ ਅੰਦਰੀ ਨਾੜਾਂ ਦੇ ਅੰਦਰ ਟਿਊਮਰ ਸੀ, ਤਾਂ ਨਾੜਾਂ ਨੂੰ ਓਪਨ ਕਰਕੇ, ਟਿਊਮਰ ਰਿਮੂਵ ਕਰਕੇ, ਉਹਨਾਂ ਨੂੰ ਸਿਲ ਕੇ ਅਸੀਂ ਮਰੀਜ਼ ਬਿਲਕੁਲ ਠੀਕ ਹੋਇਆ, ਮਰੀਜ਼ ਤੁਰਦਾ ਫਿਰਦਾ ਹੈ। ਤੇ ਉਹਦਾ ਜਿਹੜਾ ਵੀਡੀਓ ਸੀਗਾ, ਉਹ ਅਸੀਂ ਅਮਰੀਕਨ ਜਰਨਲ 'ਚ ਭੇਜਿਆ, ਵਰਲਡ ਨਿਊਰੋਸਰਜਰੀ ਜਰਨਲ 'ਚ, ਔਰ ਉਹਦੇ 'ਚ ਉਹ ਪਬਲਿਸ਼ ਹੋਇਆ, because ਉਹ ਐਡਵਾਂਸ ਟੈਕਨੋਲੋਜੀ ਹੈ ਜੋ ਕਿ ਮਤਲਬ ਹਜੇ ਇੰਡੀਆ ਲਈ ਵੀ ਨਵੀਂ ਹੈ। ਤਾਂ ਉਹ ਜਲੰਧਰ ਵਰਗੇ ਸ਼ਹਿਰ 'ਚ, ਸਾਡੇ ਜਲੰਧਰ ਸ਼ਹਿਰ 'ਚ ਆਪਰੇਟ ਵੀ ਹੋਇਆ।
ਵੱਡੀ achievement ਆ ਤੁਹਾਡੀ।
It's a big achievement for us ਜੀ।
ਜੀ, ਅੱਛਾ, ਆਪਾਂ ਥੋੜੀ ਨਿਊਰੋ ਤੇ ਵੀ ਗੱਲ ਕਰ ਲਈਏ। ਦਿਮਾਗ ਦੇ ਵਿੱਚ ਬੜੀਆਂ ਬਾਰੀਕ ਨਸਾਂ ਹੁੰਦੀਆਂ ਨੇ, ਥੋੜੇ ਜਿਹੇ ਨਾਲ ਹੀ ਇਹ ਨਹੀਂ ਪਤਾ ਹੁੰਦਾ ਵੀ ਕਿਹੜੀ ਨਸ ਨੂੰ ਕਿੱਧਰੋਂ ਕੀ ਪ੍ਰੋਬਲਮ ਆ ਜੇ। ਅੱਜ ਕੱਲ ਬਹੁਤ ਜ਼ਿਆਦਾ ਬ੍ਰੇਨ ਸਟ੍ਰੋਕ ਜਾਂ ਅਧਰੰਗ, ਇਸ ਤਰ੍ਹਾਂ ਦੇ ਜਿਹੜੇ ਹੈਗੇ ਕੇਸ ਵੀ ਦੇਖਣ ਨੂੰ ਮਿਲਦੇ ਆ ਔਰ ਉਹਨਾਂ ਦਾ ਸੰਬੰਧ ਸਾਰਾ ਨਿਊਰੋ ਨਾਲ ਹੀ ਹੈ, ਖਾਸ ਕਰਕੇ ਬ੍ਰੇਨ ਨਾਲ। ਕਿੰਨਾ ਕੁ ਤੁਹਾਡੇ ਅੰਦਾਜ਼ੇ ਮੁਤਾਬਕ ਜਾਂ ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਇਸ ਤਰ੍ਹਾਂ ਦੇ ਆ ਰਹੇ ਆ?
ਦੇਖੋ ਜੀ, ਸਟ੍ਰੋਕ ਇੱਕ ਬਹੁਤ ਕਾਮਨ ਪ੍ਰੋਬਲਮ ਬਣ ਰਹੀ ਹੈ ਔਰ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਹਾਰਟ ਅਟੈਕ ਇੱਕ ਆਮ ਬਿਮਾਰੀ ਬਣ ਗਈ ਕਿ ਬਈ ਓਲਡ ਏਜ ਵਿੱਚ ਬੜਾ ਕਾਮਨ ਹੋ ਗਿਆ ਹਾਰਟ ਅਟੈਕ ਹੋਣਾ। ਆਫਟਰ ਆਲ ਸਟ੍ਰੋਕ ਵੀ ਇੱਕ ਤਰ੍ਹਾਂ ਦਾ ਅਟੈਕ ਹੈ, ਉਹ ਬ੍ਰੇਨ ਅਟੈਕ ਹੈ। ਉਹਦਾ ਜਿਹੜਾ ਮੈਕੈਨਿਜ਼ਮ ਹੈ, ਉਹ ਬਿਲਕੁਲ ਹਾਰਟ ਅਟੈਕ ਦੀ ਤਰ੍ਹਾਂ ਹੈ। ਜਿਵੇਂ ਹਾਰਟ ਦੇ ਵਿੱਚ ਨਸ ਬਲੌਕ ਹੋਣ ਨਾਲ ਹਾਰਟ ਦੇ ਮਸਲ ਡੈਮੇਜ ਹੋ ਜਾਂਦਾ ਹੈ ਤੇ ਹਾਰਟ ਦੀ ਪੰਪਿੰਗ ਘਟ ਜਾਂਦੀ ਹੈ, ਤੇ ਉਸੇ ਵਕਤ ਉਹਦੇ ਚੋਂ ਸਟੈਂਟ ਲਗਾ ਲਗਾ ਕੇ ਜਾਂ ਕਿਸੇ ਤਰੀਕੇ ਨਾਲ ਜਾਂ ਉਹਨੂੰ ਕਲੌਟ ਨੂੰ ਘੋਲ ਕੇ ਨਾੜਾਂ ਨੂੰ ਦੁਬਾਰਾ ਜੇ ਨਸਾਂ ਚੱਲ ਪੈਣ, ਬਲੱਡ ਫਲੋ ਠੀਕ ਹੋ ਜਾਏ, ਤਾਂ ਹਾਰਟ ਦੀ ਰਿਕਵਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦ ਬ੍ਰੇਨ ਦੀ ਕੋਈ ਵੈਸਲ ਬਲੌਕ ਹੋ ਜਾਂਦੀ ਹੈ, ਕੋਈ ਖੂਨ ਦੀ ਨਸ, ਤਾਂ ਉਹਨੂੰ ਸਟ੍ਰੋਕ ਕਹਿੰਦੇ ਆ। ਕਾਰਨ ਲਾਈਫ ਸਟਾਈਲ, ਜੋ ਕਿ ਕੋਲੇਸਟ੍ਰੋਲ ਦਾ ਵਧਣਾ ਤੇ ਸਮੋਕਿੰਗ, then obesity, ਜ਼ਿਆਦਾ ਵਜਨ ਹੋਣਾ ਤੇ hypertension, BP, blood pressure, then alcohol ਦਾ ਯੂਜ਼, ਇਹ ਸਾਰੀਆਂ ਚੀਜ਼ਾਂ ਮਿਲ ਕੇ ਇਸ ਚੀਜ਼ ਨੂੰ ਪ੍ਰਮੋਟ ਕਰਦੀਆਂ, ਜੋ ਕਿ ਖੂਨ ਦਾ ਸੰਘਣਾ ਹੋਣਾ ਤੇ ਕਲੌਟ ਬਣਨਾ ਤੇ ਬ੍ਰੇਨ ਦੀ ਜੇ ਬਲੱਡ ਫਲੋ ਬਲੌਕ ਹੋਏਗੀ, ਜਿਸ ਤਰ੍ਹਾਂ ਦੇ ਏਰੀਆ ਦਾ ਬਲੱਡ ਫਲੋ ਬਲੌਕ ਹੋਏਗਾ, ਉਸ ਤਰ੍ਹਾਂ ਦਾ ਲੱਛਣ ਆਏਗਾ। ਅਧਰੰਗ ਇੱਕ ਬ੍ਰੌਡ ਟਰਮ ਹੈ ਜਿਹਦੇ ਚ ਅਸੀਂ ਮੰਨਦੇ ਹਾਂ ਮਰੀਜ਼ ਦਾ ਹੱਥ ਪੈਰ ਰੁਕ ਗਿਆ, ਪਰ ਈਵਨ ਮੂੰਹ ਦਾ ਟੇਢਾ ਹੋਣਾ ਜਾਂ ਅੱਖ ਦੀ ਰੋਸ਼ਨੀ ਵਿੱਚ ਧੱਬਾ ਆਣਾ ਜਾਂ ਇੱਕ ਅੱਧੀ ਰੋਸ਼ਨੀ ਘਟ ਜਾਣਾ ਫੇਸ ਦੀ ਜਾਂ ਜ਼ਬਾਨ ਥਰਥਰਾਣਾ, ਇਹ ਸਾਰੇ ਸਟ੍ਰੋਕ ਦੇ ਸਾਈਨ ਹੋ ਸਕਦੇ ਆ, ਕਿਉਂਕਿ ਅਧਰੰਗ ਜਦ ਪੂਰੀ ਨਾੜ ਬੰਦ ਹੋਊਗੀ ਤਾਂ ਤਾਂ ਪਾਸਾ ਰੁਕੇਗਾ, ਪਰ ਜੇ ਕੋਈ ਛੋਟੀ ਵੈਸਲ ਵੀ ਬਲੌਕ ਹੋਈ ਹੈ, ਉਹਨੂੰ ਅਸੀਂ ਵਾਰਨਿੰਗ ਸਾਈਨ ਮੰਨ ਕੇ ਅੱਗੇ ਪ੍ਰੀਵੈਂਟ ਕਰ ਸਕੀਏ। ਸੋ ਵੀ ਇਹਨੂੰ ਸਤਰਕ ਰਹਿਣਾ ਜ਼ਰੂਰੀ ਹੈ ਸਰ।
ਬਹੁਤ ਸਾਰੇ ਕਰਮਚਾਰੀ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੀ ਜ਼ਿਆਦਾ ਜਿਹੜੀ ਜੌਬ ਹੁੰਦੀ, ਉਹ ਸਿਟਿੰਗ ਜੌਬ ਹੀ ਹੁੰਦੀ ਆ, ਸਾਰਾ ਦਿਨ ਚੇਅਰ ਤੇ ਬੈਠੇ ਰਹਿਣਾ। ਉਹ ਚੇਅਰ ਤੇ ਬੈਠੇ ਬੈਠੇ ਵੀ ਇੰਨਾ ਥੱਕ ਜਾਂਦੇ ਆ ਵੀ ਪਰ ਉਹਨਾਂ ਦਾ ਵਰਕਲੋਡ ਇੰਨਾ ਹੁੰਦਾ ਵੀ ਉਹ ਉੱਠ ਵੀ ਨਹੀਂ ਸਕਦੇ ਹੁੰਦੇ, ਪਰ ਉਹ ਚੇਅਰ ਤੇ ਬਸ ਐ ਵਿੰਗੇ ਟੇਢੇ ਜਿਹੇ ਹੁੰਦੇ ਰਹਿੰਦੇ ਆ, ਕਦੇ ਐਂ ਉਹ ਪਿੱਛੇ ਨੂੰ ਹੋ ਗਏ, ਅੱਗੇ ਨੂੰ ਹੋ ਗਏ। ਇਹਦੇ ਨਾਲ ਵੀ ਕੋਈ ਅਸਰ ਪੈਂਦਾ?
ਬਿਲਕੁਲ, ਸੈਡੈਂਟਰੀ ਲਾਈਫਸਟਾਈਲ ਜਾਂ ਜ਼ਿਆਦਾ ਬੈਠੇ ਰਹਿਣ ਨਾਲ ਬਿਲਕੁਲ ਸਰੀਰ ਤੇ ਅਸਰ ਪੈਂਦਾ ਹੈ, ਤਾਂ ਐਟਲੀਸਟ ਇੱਕ ਛੋਟਾ ਬ੍ਰੇਕ ਤਾਂ ਕੋਈ ਵੀ ਲੈ ਸਕਦਾ ਹੈ। Take a break, take a small walk, stretch your body, come back to work. I think that is ਬਹੁਤ ਜ਼ਰੂਰੀ ਹੈ।
ਮੈਂ ਆਪਣੇ ਤਰਫੋਂ ਕੋਸ਼ਿਸ਼ ਕੀਤੀ ਆ ਹਰ ਇੱਕ ਗੱਲ ਤੁਹਾਡੇ ਤੋਂ ਜਾਣਨ ਦੀ, ਪਰ ਫਿਰ ਵੀ ਕਿਉਂਕਿ ਤੁਸੀਂ ਐਕਸਪਰਟ ਹੋ, ਮੇਰਾ ਇਹ ਫੀਲਡ ਨਹੀਂ ਹੈ। ਕੋਈ ਸਪਾਈਨ ਨੂੰ ਲੈ ਕੇ, ਬ੍ਰੇਨ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਜੋ ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ, ਡਾਕਟਰ ਸਾਹਿਬ, ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਯੈਸ, ਅੰਤ ਚ ਮੈਂ ਇਹੀ ਦੱਸਣਾ ਚਾਹਾਂਗਾ ਕਿ ਹੁਣ ਜ਼ਮਾਨਾ ਬਹੁਤ ਐਡਵਾਂਸ ਹੋ ਗਿਆ। ਜਲੰਧਰ ਸ਼ਹਿਰ 'ਚ ਸਾਡੇ ਕੋਲ ਹਰੇਕ ਐਡਵਾਂਸਡ ਟੈਕਨੋਲੋਜੀ ਅਵੇਲੇਬਲ ਹੈ ਬ੍ਰੇਨ ਐਂਡ ਸਪਾਈਨ ਨੂੰ ਟਰੀਟ ਕਰਨ ਲਈ। ਨੇਮਲੀ ਜਿਵੇਂ ਕਿ ਨੈਵੀਗੇਸ਼ਨ ਮਸ਼ੀਨਸ। ਨੈਵੀਗੇਸ਼ਨ ਇੱਕ ਜੀਪੀਐਸ ਮਸ਼ੀਨ ਹੈ ਬ੍ਰੇਨ ਵਾਸਤੇ ਅਤੇ ਸਪਾਈਨ ਵਾਸਤੇ, ਜਿਹਦੇ ਨਾਲ ਆਪਾਂ ਜਿੱਦਾਂ ਮੋਬਾਈਲ ਤੇ ਆਪਾਂ ਲੋਕੇਸ਼ਨ ਲੱਭ ਕੇ ਪਹੁੰਚ ਜਾਂਦੇ ਹਾਂ, ਇਸੇ ਤਰ੍ਹਾਂ ਬ੍ਰੇਨ ਦੀ ਬਿਲਕੁਲ ਮਿਲੀਮੀਟਰ ਦੀ ਐਕਿਊਰੇਸੀ ਨਾਲ ਅਸੀਂ ਕੋਈ ਵੀ ਅੰਗ ਤੱਕ ਪਹੁੰਚ ਸਕਦੇ ਹਾਂ। ਜੇ ਟਿਊਮਰ ਡੀਪ ਵੀ ਹੈ ਤਾਂ ਵੀ ਉੱਥੇ ਘੱਟ ਤੋਂ ਘੱਟ ਛੋਟੇ ਕੱਟ ਨਾਲ, ਛੋਟਾ ਬੋਨ ਵਰਕ ਨਾਲ ਅਸੀਂ ਉੱਥੇ ਪਹੁੰਚ ਸਕਦੇ ਹਾਂ। ਜੇ ਸਪਾਈਨ ਦੀ ਗੱਲ ਕਰੀਏ, ਕੋਈ ਸਪਾਈਨ 'ਚ ਕੋਈ ਸਕਰੂ ਜਾਂ ਕੋਈ ਇੰਪਲਾਂਟ ਇਨਸਰਟ ਕਰਦੇ ਸੀ ਪਹਿਲਾਂ ਤਾਂ ਰਿਸਕ ਸੀ ਕੋਈ ਇੰਜਰੀ ਹੋ ਜਾਊਗੀ, ਬਟ ਨੈਵੀਗੇਸ਼ਨ ਨਾਲ ਅਸੀਂ ਐਕਿਊਰੇਟਲੀ ਉੱਥੇ ਪਹੁੰਚ ਸਕਦੇ ਹਾਂ। ਇਹਦੇ ਇਲਾਵਾ ਇੰਟਰਾਆਪਰੇਟਿਵ ਮੋਨੀਟਰਿੰਗ ਹੈ, ਅਸੀਂ ਨਰਵਸ ਨੂੰ ਮੋਨੀਟਰ ਕਰ ਸਕਦੇ ਹਾਂ ਕਿ ਕੋਈ ਨਰਵ ਇੰਜਰੀ ਹੋਣੀ ਤਾਂ ਨਹੀਂ ਰਹੀ ਜਾਂ ਹੋ ਸਕਦੀ ਹੈ ਤਾਂ ਅਸੀਂ ਉਹਨੂੰ ਪ੍ਰੀਵੈਂਟ ਕਰ ਸਕਦੇ ਹਾਂ। ਅਵੇਕ ਬ੍ਰੇਨ ਸਰਜਰੀ ਇੱਕ ਬਹੁਤ ਐਡਵਾਂਸਮੈਂਟ ਹੈ ਬ੍ਰੇਨ ਸਰਜਰੀ, ਜਿਹਦੇ ਕਿ ਮਰੀਜ਼ ਦੇ ਅਸੀਂ ਕੋਈ ਬ੍ਰੇਨ ਦਾ ਸਰਜਰੀ ਵੀ ਕਰ ਰਹੇ ਹਾਂ, ਮਰੀਜ਼ ਜਾਗ ਵੀ ਰਿਹਾ ਤੇ ਮਰੀਜ਼ ਸਾਡੇ ਨਾਲ ਗੱਲ ਵੀ ਕਰ ਰਿਹਾ। ਜੀ।
ਔਰ ਉਹ ਪੇਨਲੈਸ ਆ?
ਪੇਨਲੈਸ ਹੁੰਦੀ ਹੈ। ਉਹਨੂੰ ਐਨਸਥੀਸੀਆ ਟੈਕਨੀਕਸ ਇਹੋ ਜਿਹੀਆਂ ਯੂਜ਼ ਕਰੀ ਦੀਆਂ ਕਿ ਮਰੀਜ਼ ਜਾਗਦਾ ਵੀ ਹੈ, ਬ੍ਰੇਨ ਟਿਊਮਰ ਵੀ ਆਪਰੇਟ ਹੁੰਦਾ ਹੈ, ਮਰੀਜ਼ ਬੋਲਦਾ ਵੀ ਰਹਿੰਦਾ ਜੀ।
ਮੈਂ ਜੀਪੀਐਸ ਵਾਲਾ ਮੈਂ ਹੈਰਾਨ ਆ ਵੀ ਅਸੀਂ ਗੱਡੀਆਂ ਤੇ ਵੇਖਿਆ ਜਾਂ ਮੋਬਾਈਲ 'ਚ ਦੇਖਿਆ, ਹੁਣ ਜੀਪੀਐਸ ਤਕਨੀਕ ਮੈਡੀਕਲ ਲਾਈਨ ਜੀ।
ਬ੍ਰੇਨ ਦੇ ਵਿੱਚ ਵੀ ਯੂਜ਼ ਹੁੰਦੀ ਹੈ।
ਚਲੋ ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਥੋੜੇ ਸਮੇਂ ਦੇ ਵਿੱਚ ਬਹੁਤ ਅਹਿਮ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਔਰ ਮੈਨੂੰ ਉਮੀਦ ਆ ਕਿ ਸਾਡੇ ਦਰਸ਼ਕ ਇਸ ਜਾਣਕਾਰੀ ਦਾ ਫਾਇਦਾ ਲੈਣਗੇ। ਔਰ ਕਿਸੇ ਤਰ੍ਹਾਂ ਦੀ ਅਗਰ ਕੋਈ ਹੋਰ ਤੁਸੀਂ ਜਾਣਕਾਰੀ ਲੈਣੀ ਆ ਸਪਾਈਨ ਨੂੰ ਲੈ ਕੇ, ਬ੍ਰੇਨ ਨੂੰ ਲੈ ਕੇ, ਜਾਂ ਕੋਈ ਪ੍ਰੋਬਲਮ ਹੈ, ਤੁਹਾਡੇ ਘਰਾਂ ਦੇ ਵਿੱਚ ਕੋਈ ਪੇਸ਼ੈਂਟ ਹੈ, ਤਾਂ ਤੁਸੀਂ ਪਟੇਲ ਹਸਪੀਟਲ ਆ ਕੇ ਜਲੰਧਰ ਵਿਖੇ ਮਿਲ ਸਕਦੇ ਹੋ ਔਰ ਸਾਨੂੰ ਉਮੀਦ ਹੈ ਕਿ ਤੁਸੀਂ ਇੱਥੋਂ ਬਿਲਕੁਲ ਸੰਤੁਸ਼ਟ ਹੋ ਕੇ ਜਾਵੋਗੇ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਮਿਲਦੇ ਰਹਾਂਗੇ। Thank you.